ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੋਇਆਬੀਨ ਦੀ ਸਬਜ਼ੀ ਬਣਾਵਾਂਗੇ। ਆਹ ਸੋਇਆਬੀਨ ਹੈ ਤੇ ਆਪਾਂ ਇਹਦੇ 'ਚ ਪਾਣੀ ਪਾਵਾਂਗੇ। ਸੁੱਕੀ ਸਬਜ਼ੀ ਬਣਾਵਾਂਗੇ ਆਪਾਂ। ਇਹ ਭਿਉਂ ਕੇ ਰੱਖ ਦਿਆਂਗੇ ਆਪਾਂ। ਓਨਾ ਚਿਰ ਆਪਾਂ ਆਹ ਹਰੀਆਂ ਮਿਰਚਾਂ ਤੇ ਪੁਦੀਨਾ ਇਹ ਆਪਾਂ ਮਿਕਸੀ 'ਚ ਪਾ ਲਾਂਗੇ। ਤੇ ਟਮਾਟਰ ਪਾ ਲਾਂਗੇ ਵਿੱਚੇ। ਸੁੱਕਾ ਧਨੀਆ ਪਾਵਾਂਗੇ ਇੱਕ ਚਮਚਾ। ਆ ਦਹੀਂ ਆਪਾਂ ਕੌਲੀ ਦਹੀਂ ਦੀ ਤੇ ਅੱਧੀ ਪਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਪੀਹ ਲਿਆਵਾਂਗੇ। ਆਪਾਂ ਆਹ ਸਾਰਾ ਕੁਝ ਪੀਹ ਲਿਆਂਦਾ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ, ਜੀਰਾ ਪਾਵਾਂਗੇ। ਹੁਣ ਹਰੀ ਮਿਰਚ ਤੇ ਗੰਢਾ ਤੇ ਲਸਣ ਇਹ ਪਾਵਾਂਗੇ। ਲਓ, ਹੁਣ ਗੰਢਾ ਲਸਣ ਭੁੱਜ ਗਏ ਤੇ ਆਪਾਂ ਗ੍ਰਾਈਂਡ ਕੀਤਾ ਪੀਸਿਆ ਹੋਇਆ ਮਸਾਲਾ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਭੁੱਜ ਗਿਆ, ਹੁਣ ਆਪਾਂ ਨੂਣ ਮਿਰਚ ਪਾਵਾਂਗੇ। ਹਾਂ, ਨੂਣ ਤੇ ਹਲਦੀ ਪਾਵਾਂਗੇ, ਲਾਲ ਮਿਰਚ ਨਹੀਂ ਪਾਉਂਦੇ। ਨੂਣ, ਹਲਦੀ, ਗਰਮ ਮਸਾਲਾ।
ਹਰੀਆਂ ਮਿਰਚਾਂ ਪਾਈਆਂ ਆਪਾਂ, ਲਾਲ ਮਿਰਚ ਨਹੀਂ ਪਾਉਂਦੇ। ਥੋੜਾ ਜਿਹਾ ਆਪਾਂ ਆਹ ਜੂਸਰ ਮਾੜੀ ਜਿਹੀ ਹੰਗਾਲ ਕੇ ਜੇ ਪਾ ਦਿਆਂਗੇ ਪਾਣੀ, ਬਾਹਲਾ ਨਹੀਂ ਪਾਉਂਦੇ। ਹੁਣ ਆਪਾਂ ਸੋਇਆਬੀਨ ਪਾਵਾਂਗੇ ਨਿਚੋੜ ਕੇ। soya chaap ਚਾਪ ਤਰ੍ਹਾਂ ਬਣ ਜੂ ਸਬਜ਼ੀ ਆਪਣੀ soya chaap. ਉੱਤੋਂ ਢੱਕ ਦਿਆਂਗੇ। ਲਓ, 3-4 ਮਿੰਟ ਹੋ ਗਏ ਸੋਇਆਬੀਨ ਪਾਈ ਨੂੰ ਤੇ ਆਪਾਂ ਹੁਣ ਵੇਖੀ ਨਾ ਮਾੜਾ ਜਿਹਾ ਸੇਕ ਹੋਰ ਲਵਾਵਾਂਗੇ 2 ਮਿੰਟ। ਜਮਾ ਸੁੱਕੀ ਬਣਾਵਾਂਗੇ ਆਪਾਂ, ਬਹੁਤ ਵਧੀਆ ਬਣੂਗੀ। ਫਿਰ ਆਪਾਂ ਲਾਵਾਂਗੇ। ਲਓ, ਆਪਣੀ ਸਬਜ਼ੀ ਬਣ ਗਈ soya chaap. ਹੁਣ ਆਪਾਂ ਲਾਵਾਂਗੇ। soya chaap ਦੀ ਤਰ੍ਹਾਂ ਜਮਾ ਬਣੀ ਹੈਗੀ। ਹੁਣ ਆਪਾਂ ਲਾ ਲਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ। ਜਮਾ ਸੁੱਕੀ ਬਣਾਈ ਆਪਾਂ, ਪਾਣੀ ਨਹੀਂ ਪਾਇਆ, ਮਾੜਾ ਜਿਹਾ ਪਾਇਆ ਸੀ, ਉਹਦੇ ਹੀ ਸੁੱਕ ਗਿਆ ਸੀ। ਦੇਖੋ ਕਿੱਡੀ ਵਧੀਆ ਬਣੀ ਹੈ ਸਬਜ਼ੀ ਆਪਣੀ। ਤੁਹਾਨੂੰ ਆਪਾਂ ਇਹਦੇ ਨਾਲ ਤੋੜ ਕੇ ਦਿਖਾਵਾਂਗੇ ਆਹ ਚਮਚੇ ਨਾਲ। ਬਹੁਤ ਵਧੀਆ ਪੋਲੀ ਬਣੀ ਹੈ, ਬਹੁਤ ਵਧੀਆ ਗਰਮ ਹੈ ਹਜੇ। ਬਹੁਤ ਵਧੀਆ ਬਣੀ ਹੈ ਸਬਜ਼ੀ। ਤੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।